ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ ਸੰਗਤ ਜੀ, ਅੱਜ ਮੈਂ ਪਹੁੰਚਿਆ ਹਾਂ ਪਿੰਡ ਰੋੜੇਵਾਲ ਸਾਹਿਬ, ਜੋ ਕਿ ਇਹ ਰੋੜੇਵਾਲ ਸਾਹਿਬ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਤੇ ਇਸ ਦੇ ਨਾਲ ਜਿਹੜੇ ਪਿੰਡ ਨੇ, ਜਿਵੇਂ ਕਿ ਚਲੈਲਾ, ਦਿੱਤੂਪੁਰ, ਦੰਦਰਾਲਾ, ਇਹ ਦੋ ਤਿੰਨ ਪਿੰਡਾਂ ਦੇ ਵਿਚਕਾਰ ਪੈਂਦਾ ਹੈ। ਤੇ ਇਸ ਜਗ੍ਹਾ ਤੇ ਬਹੁਤ ਵੱਡਾ ਧਾਰਮਿਕ ਸਥਾਨ ਆ ਗੁਰਦੁਆਰਾ ਸਾਹਿਬ ਰੋੜੇਵਾਲ ਸਾਹਿਬ। ਤੇ ਇਸ ਜਗ੍ਹਾ ਤੇ ਅੱਜ ਬਾਬਾ ਪੂਰਨ ਦਾਸ ਜੀ ਦੀ 58ਵੀਂ ਬਰਸੀ ਆ। ਤੇ ਤੁਹਾਨੂੰ ਮੈਂ ਅੱਜ ਦਰਸ਼ਨ ਕਰਵਾਵਾਂਗਾ। ਤੇ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਗੱਡੀਆਂ ਕਿੰਨੀਆਂ, ਕਾਰਾਂ ਕਿੰਨੀਆਂ ਲੱਗੀਆਂ ਹੋਈਆਂ ਨੇ ਤੇ ਸੰਗਤ ਦੂਰੋਂ ਦੂਰੋਂ ਪਹੁੰਚ ਰਹੀ ਆ ਇਸ ਸਥਾਨ ਤੇ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬ੍ਰਹਮ ਗਿਆਨੀ ਬਾਬਾ ਠਾਕੁਰ ਦਾਸ ਜੀ ਕੁੱਤਿਆਂ ਵਾਲੇ। ਇਸ ਜਗ੍ਹਾ ਤੇ ਨਾ, ਆਹ ਜਗ੍ਹਾ ਜਿਹੜੀ ਬਣੀ ਹੋਈ ਹੈ, ਕੁੱਤਿਆਂ ਦੇ ਲਈ ਬਣੀ ਹੋਈ ਆ। ਕਰੋ ਜੀ ਦਰਸ਼ਨ। ਇਹ ਬਾਬਾ ਜੀ ਨੇ ਕੁੱਤਿਆਂ ਦੇ ਲਈ ਜਗ੍ਹਾ ਬਣਾਈ ਹੋਈ ਆ, ਜਗ੍ਹਾ ਛੱਡੀ ਹੋਈ ਹੈ ਇਹ ਕੁੱਤਿਆਂ ਦੇ ਲਈ। ਤੇ ਤੁਸੀਂ ਵੇਖ ਸਕਦੇ ਹੋ, ਕਰ ਸਕਦੇ ਹੋ ਦਰਸ਼ਨ ਇਸ ਜਗ੍ਹਾ ਦੇ। ਤੇ ਆਪਾਂ ਹੁਣ ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਧਾਰਮਿਕ ਸਥਾਨ ਦੇ। ਹਾਂਜੀ, ਸੰਗਤ ਵੀ ਦੂਰੋਂ ਨੇੜਿਓਂ ਆ ਕੇ ਨਤਮਸਤਕ ਹੁੰਦੀ ਹੈ ਇਸ ਜਗ੍ਹਾ ਤੇ। ਤੇ ਮੈਂ ਤੁਹਾਨੂੰ ਦਰਸ਼ਨ ਕਰਾਵਾਂਗਾ। ਅੰਦਰ ਪਹੁੰਚ ਰਹੇ ਜੀ ਇਸ ਜਗ੍ਹਾ, ਜਿੱਥੇ ਦੂਰੋਂ ਨੇੜਿਓਂ ਆ ਕੇ ਸੰਗਤ ਨਤਮਸਤਕ ਹੁੰਦੀ ਆ। ਇਹ ਬਾਬਾ ਜੀ ਦਾ, ਬਾਬਾ ਪੂਰਨ ਦਾਸ ਜੀ ਦਾ ਸਥਾਨ ਆ ਇਹ। ਕਰੋ ਜੀ ਦਰਸ਼ਨ ਭਾਗਾਂ ਵਾਲਿਓ, ਕਰੋ ਜੀ ਦਰਸ਼ਨ ਬਾਬਾ ਜੀ ਦੇ। ਧੰਨ ਧੰਨ ਬਾਬਾ ਦੇਵਾ ਦਾਸ ਜੀ, ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ। ਜਿਸ ਜਗ੍ਹਾ ਤੇ ਸੰਗਤ ਨਤਮਸਤਕ ਹੋ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਹਾਂਜੀ, ਤੁਹਾਨੂੰ ਦਰਸ਼ਨ ਕਰਾ ਰਿਹਾ। ਸੰਗਤਾਂ ਇੱਥੇ ਨਾ ਦੂਰੋਂ ਨੇੜਿਓਂ ਆ ਕੇ ਪਹੁੰਚ ਕੇ ਨਤਮਸਤਕ ਹੋ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਕਰੋ ਜੀ ਦਰਸ਼ਨ ਬਾਬਾ ਪੂਰਨ ਦਾਸ ਮਹਾਰਾਜ ਜੀ ਦੇ। ਇਹ ਕਰੋ ਜੀ ਭਾਗਾਂ ਵਾਲਿਓ ਦਰਸ਼ਨ, ਹਾਜ਼ਰੀ ਲਗਾਓ ਵਾਹਿਗੁਰੂ ਜੀ ਲਿਖ ਕੇ ਕਮੈਂਟਾਂ ਵਿੱਚ, ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਾਓ ਜੀ। ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ ਤੇ ਬਾਬਾ ਬੀਰਨ ਦਾਸ ਮਹਾਰਾਜ ਜੀ ਤੇ ਮਾਤਾ ਜਿਊਣੀ ਦਾਸ ਜੀ।
ਇਹ ਬਾਬਾ ਬੀਰਮਦਾਸ ਜੀ ਨੇ ਮਹਾਰਾਜ ਜੀ ਇਹ। ਤੁਸੀਂ ਵੇਖ ਰਹੇ ਹੋ, ਬਾਬਾ ਬੀਰਮਦਾਸ ਜੀ ਦੇ ਕਰੋ ਜੀ ਦਰਸ਼ਨ, ਜੋ ਕਿ ਬਦੌਸੀ ਕਲਾਂ ਵਾਲੇ ਨੇ ਬਾਬਾ ਜੀ ਇਹ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਰਿਸ਼ਤੇ ਦੇ ਵਿੱਚ ਮਾਮਾ ਜੀ ਲੱਗਦੇ ਸਨ ਜੀ ਇਹ ਬਾਬਾ ਬੀਰਮਦਾਸ ਜੀ। ਕਰੋ ਜੀ ਦਰਸ਼ਨ ਇਹਨਾਂ ਦੇ। ਤੇ ਇਹਨਾਂ ਦੇ ਚੇਲੇ ਮਾਤਾ ਜਿਊਣੀ ਦਾਸ ਜੀ। ਤੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਕਰੋ ਜੀ ਦਰਸ਼ਨ। ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੋਗੀ ਰਾਜ ਉਦਾਸੀਨ ਆਚਾਰੀਆ ਗੁਰੂ ਨਾਨਕ ਸੁਪੁੱਤਰ। ਇਹ ਜਿਹੜੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਨੇ, ਇਹ ਬਾਬਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਨੇ ਜੀ ਇਹ ਬਾਬਾ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ। ਕਰੋ ਜੀ ਸੰਤ ਬਾਬਾ ਰੰਗੀ ਰਾਮ ਜੀ ਮਹਾਰਾਜ ਰੋੜੇਵਾਲ ਚਲਾਲਾ ਬਦੋਸ਼ੀ ਉਦਾਸੀਨ ਖੂਨੀ ਮਾਜਰਾ ਰੁਪਾਲ ਹੇੜੀ ਭਟਾਲ ਸਮਾਧਿਸ਼ਟ। ਕਰੋ ਜੀ ਦਰਸ਼ਨ। ਹਾਂਜੀ, ਮਹਾਨ ਮੁਨੀਸ਼ਵਰ ਘੋਰ ਤਪੀਸਰ ਸੰਤ ਮੁਨੀ ਰਾਧਾ ਰਾਮ ਜੀ ਮਹਾਰਾਜ ਲੁਬਾਣਾ, ਲੁਬਾਣੇ ਵਾਲੇ ਸੰਤ ਨੇ ਜੀ ਇਹ ਰਾਧਾ ਰਾਮ ਜੀ। ਇਹ ਦਰਸ਼ਨ ਕਰੋ ਇਹਨਾਂ ਦੇ ਬਾਬਾ ਜੀ ਦੇ, ਲੁਬਾਣੇ ਵਾਲੇ ਸੰਤ ਨੇ ਜੀ ਰਾਧਾ ਰਾਮ ਜੀ ਇਹ ਮਹਾਰਾਜ ਜੀ। ਤੇ ਅੱਗੇ ਬਾਬਾ ਬਲਵੰਤ ਸਿੰਘ ਜੀ ਦੇ, ਜੋ ਕਿ ਸਿਉੜਾ ਸਾਹਿਬ ਵਾਲਿਆਂ ਦੇ ਦਰਸ਼ਨ ਕਰਵਾਵਾਂਗੇ ਜੀ ਤੁਹਾਨੂੰ। ਤੇ ਸੰਗਤ ਇਸ ਜਗ੍ਹਾ ਤੇ ਨਤਮਸਤਕ ਹੋ ਰਹੀ ਆ, ਦੂਰੋਂ ਨੇੜਿਓਂ ਪਹੁੰਚ ਰਹੀ ਆ, ਤੁਸੀਂ ਵੇਖ ਸਕਦੇ ਹੋ। ਸੰਗਤਾਂ ਦੇ ਵੀ ਕਰਾਉਂਦੇ ਜੀ ਤੁਹਾਨੂੰ ਦਰਸ਼ਨ। ਹਾਂਜੀ, ਕਰਾ ਰਹੇ ਜੀ ਤੁਹਾਨੂੰ ਦਰਸ਼ਨ ਮੈਂ ਇਸ ਸਮੇਂ ਬਾਬਾ ਬਲਵੰਤ ਸਿੰਘ ਜੀ ਦੇ, ਸਿਉੜਾ ਸਾਹਿਬ ਵਾਲਿਆਂ ਦੇ।
ਜੈ ਹੋ ਬਾਬਾ ਜੀ ਮਹਾਰਾਜ, ਚੜ੍ਹਦੀ ਕਲਾ ਮਹਾਰਾਜ ਕਿਰਪਾ ਕਰੋ ਆਪਣੇ ਚਰਨਾਂ ਵਿੱਚ। ਨਾਮ
ਹਾਂਜੀ, ਕਰੋ ਜੀ ਦਰਸ਼ਨ ਸੰਤ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸਿਉੜਾ ਸਾਹਿਬ ਵਾਲਿਆਂ ਦੇ, ਰੋੜੇਵਾਲ ਸਾਹਿਬ। ਕੀਰਤਨ ਦੇ ਧਣੀ ਰਾਜੇ ਜੋਗੀ ਸ੍ਰੀਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਸਿਉੜਾ ਸਾਹਿਬ ਵਾਲੇ ਜੀ। ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ, ਦੂਰੋਂ ਨੇੜਿਓਂ ਪਹੁੰਚ ਰਹੀਆਂ ਨੇ ਤੇ ਨਤਮਸਤਕ ਹੋ ਰਹੀਆਂ ਨੇ ਇਸ ਸਥਾਨ ਤੇ।
ਤੇ ਹੁਣ ਆਪਾਂ ਦਰਸ਼ਨ ਕਰਾਵਾਂਗੇ, ਅੱਗੇ ਪਹੁੰਚਦੇ ਹਾਂ ਜੀ। ਇਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾ ਰਿਹਾ ਜੀ ਮੈਂ। ਤਿਆਰੀ ਹੋਣ ਜਾ ਰਹੀ ਹੈ ਜੀ ਹੁਣ ਕੁਸ਼ਤੀ ਦੀ, ਪਹੁੰਚਦੇ ਆਪਾਂ ਅੱਗੇ। ਹਾਂਜੀ, ਤਿਆਰੀ ਹੋਣ ਚੱਲੀ ਆ ਝੰਡੀ ਦੀ ਕੁਸ਼ਤੀ ਦੀ। ਹਾਂਜੀ, ਤਿਆਰੀ ਹੋ ਰਹੀ ਆ ਕੁਸ਼ਤੀ ਦੀ ਹੁਣ ਇਸ ਸਮੇਂ। ਹਾਂਜੀ, ਤਿਆਰੀ ਹੋ ਰਹੀ ਹੈ ਜੀ, ਝੰਡੀ ਦੀ ਕੁਸ਼ਤੀ ਦੀ ਤਿਆਰੀ ਹੋ ਰਹੀ ਆ। ਹਾਂਜੀ। ਬਾਬਾ ਜੀ, 58ਵੀਂ ਬਰਸੀ ਤੇ। ਹਾਂਜੀ, ਪਹੁੰਚਦੇ ਆਪਾਂ।
ਹਾਂਜੀ, ਪਹੁੰਚ ਰਹੇ ਆਪਾਂ ਜਿੱਥੇ ਕੁਸ਼ਤੀ ਸਟਾਰਟ ਹੋਏਗੀ। ਇਸ ਜਗ੍ਹਾ ਤੇ ਨਾ ਕੁਸ਼ਤੀਆਂ ਹੋਣਗੀਆਂ, ਤੁਸੀਂ ਵੇਖ ਸਕਦੇ ਹੋ। ਤੇ ਹਾਂਜੀ, ਇਸ ਜਗ੍ਹਾ ਤੇ ਹੋਵੇਗੀ ਕੁਸ਼ਤੀ, ਝੰਡੀ ਦੀਆਂ ਕੁਸ਼ਤੀਆਂ ਹੋਣਗੀਆਂ ਇਸ ਜਗ੍ਹਾ ਤੇ। ਇਹ ਗਰਾਊਂਡ ਤਿਆਰ ਹੋ ਗਿਆ ਤੁਹਾਡੇ ਸਾਹਮਣੇ।
ਤੇ ਬੱਬੂ ਦਾ ਪਹਿਲਵਾਨ ਵੀਰਾਂ ਨੂੰ ਤੇ ਅਖਾੜੇ ਮਾਲਕਾਂ ਦੀ ਜ਼ਮੀਨ 'ਚ ਪਹੁੰਚਣ ਦੀ ਕਿਰਪਾਲਤਾ ਕਰੋ।
ਝੰਡੀ ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕ ਕੇ ਅਖਾੜੇ ਪਾਤਸ਼ਾਹ ਜੀ ਵਿੱਚ ਪਹੁੰਚ ਚੁੱਕੀ ਹੈ। ਤੇ ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ ਵੀ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਜਗਤ ਗੁਰੂ ਭਗਵਾਨ ਸ੍ਰੀ ਕ੍ਰਿਸ਼ਨ ਮਹਾਰਾਜ, ਸ੍ਰੀ ਚੰਦ ਮਹਾਰਾਜ ਕੀ, ਸੰਤ ਬਾਬਾ ਪੂਰਨ ਦਾਸ ਮਹਾਰਾਜ ਕੀ ਜੈ। ਬੋਲ ਨਗਰ ਖੇੜੇ ਕੀ ਜੈ।
ਹਾਂਜੀ, ਗਰਾਊਂਡ ਦੇ ਆਲੇ ਦੁਆਲੇ ਗੇੜਾ ਲਾਇਆ ਜਾ ਰਿਹਾ ਹੈ।
ਸਮੁੱਚੀ ਸੰਗਤ ਅਖਾੜੇ ਪਾਤਸ਼ਾਹ ਦੇ ਵਿੱਚ ਪਹੁੰਚ ਚੁੱਕੀ ਹੈ। ਹੈਲੋ।
ਤੇ ਪਾਣੀ ਛਿੜਕਾਇਆ ਜਾ ਰਿਹਾ ਗਰਾਊਂਡ ਦੇ ਵਿੱਚ ਟਰੈਕਟਰ ਦੇ ਨਾਲ। ਗਰਾਊਂਡ ਦੇ ਵਿੱਚ ਚੱਕਰ ਲਗਾਇਆ ਜਾ ਰਿਹਾ, ਤੁਸੀਂ ਵੇਖ ਸਕਦੇ ਹੋ। ਤੇ ਥੋੜ੍ਹੇ ਸਮੇਂ ਵਿੱਚ ਕੁਸ਼ਤੀਆਂ ਸਟਾਰਟ ਹੋਣੇ ਵਾਲੀਆਂ ਨੇ।
ਪਹਿਲਵਾਨ ਵੀਰਾਂ ਨੂੰ ਬੇਨਤੀ ਹੈ ਵੀ ਅਖਾੜੇ ਪਾਤਸ਼ਾਹ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਬੈਠੋ ਪਹਿਲਵਾਨੋ।
ਤੇ ਇਸ ਜਗ੍ਹਾ ਤੇ ਹੁਣ ਝੰਡੀ ਬੰਨ੍ਹੀ ਜਾਵੇਗੀ।
ਹੈਲੋ, ਹੈਲੋ।
ਹਾਂਜੀ, ਹਾਂਜੀ, ਇਸ ਜਗ੍ਹਾ ਤੇ ਨਾ ਕੁਸ਼ਤੀ ਦੀ ਝੰਡੀ ਬੰਨ੍ਹੀ ਜਾਵੇਗੀ, ਤੁਸੀਂ ਵੇਖ ਸਕਦੇ ਹੋ। ਹਾਂਜੀ, ਸਾਰੇ ਜਣੇ ਖੜ੍ਹ ਜਾਓ ਸਿੱਧੇ ਹੋ ਕੇ। ਹਾਂਜੀ, ਸਾਰੇ ਜਣੇ ਖੜ੍ਹ ਜਾਓ। ਹਾਂਜੀ, ਧੰਨ ਧੰਨ ਬਾਬਾ ਪੂਰਨ ਦਾਸ ਜੀ ਦੀ 58ਵੀਂ ਬਰਸੀ ਤੇ ਕੁਸ਼ਤੀ ਕਰਵਾਈ ਜਾ ਰਹੀ ਹੈ ਤੇ ਝੰਡੀ ਬੰਨ੍ਹੀ ਗਈ ਹੈ, ਤੁਸੀਂ ਵੇਖ ਸਕਦੇ ਹੋ। ਤੇ ਝੰਡੀ ਬੰਨ੍ਹੀ ਗਈ ਹੈ, ਤੁਸੀਂ ਵੇਖ ਸਕਦੇ ਹੋ। ਕੁਸ਼ਤੀਆਂ ਥੋੜ੍ਹੇ ਸਮੇਂ ਦੇ ਵਿੱਚ ਹੁਣ ਸਟਾਰਟ ਹੋਣੇ ਵਾਲੀਆਂ ਨੇ।
ਹਾਂਜੀ, ਤੁਸੀਂ ਆਪਣੇ ਚੈਨਲ ਤੇ ਦੇਖ ਸਕਦੇ ਹੋ ਤੇ ਹੁਣ ਥੋੜ੍ਹੇ ਸਮੇਂ ਵਿੱਚ ਕੁਸ਼ਤੀਆਂ ਸਟਾਰਟ ਹੋਣ ਵਾਲੀਆਂ ਨੇ। ਹਾਂਜੀ, ਪਹੁੰਚਿਆ ਹੋਇਆ ਰੋੜੇਵਾਲ ਸਾਹਿਬ ਅੱਜ ਬਾਬਾ ਜੀ ਦੀ ਬਰਸੀ ਤੇ। ਬਾਬਾ ਪੂਰਨ ਦਾਸ ਜੀ ਦੀ ਬਰਸੀ ਅੱਜ 58ਵੀਂ ਬਰਸੀ ਮਨਾਈ ਜਾ ਰਹੀ ਆ, ਜਿੱਥੇ ਕਿ ਅੱਜ ਕੁਸ਼ਤੀਆਂ ਵੀ ਹੋ ਰਹੀਆਂ ਉਹਨਾਂ ਦੀ ਯਾਦ ਦੇ ਵਿੱਚ।
ਦੀਪ ਸਿੰਘ ਜੀ ਕੈਨੇਡਾ, ਪਿੰਡ ਲੌਟ, ਸਨ ਆਫ ਨਿਰਮਲ ਸਿੰਘ ਜੀ ਲੌਟ, ਉਸ ਪਰਿਵਾਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ 51,000 ਰੁਪਏ ਦੀ ਝੰਡੀ ਬੰਨ੍ਹੀ ਗਈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਪਹਿਲਵਾਨਾਂ ਨੂੰ ਬੇਨਤੀ ਹੈ, ਜਿਹੜੇ ਪਹਿਲਵਾਨ ਬਾਹਰ ਮੋਟਰਾਂ ਤੇ ਬੈਠੇ ਨੇ, ਆਪੋ ਆਪਣੀਆਂ ਗੱਡੀਆਂ ਵਿੱਚ ਬੈਠੇ ਨੇ, ਸੱਜੇ ਖੱਬੇ ਖੜ੍ਹੇ ਨੇ, ਬੇਨਤੀ ਹੈ ਪਹਿਲਵਾਨ ਜਲਦੀ ਤੋਂ ਜਲਦੀ ਅਖਾੜੇ ਪਾਸੇ ਵਿੱਚ ਪਹੁੰਚੋ। ਆਪਾਂ ਥੋੜ੍ਹੇ ਸਮੇਂ ਵਿੱਚ ਹੀ ਕੁਸ਼ਤੀ ਦੰਗਲ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਬੇਨਤੀ ਹੈ ਦੁਬਾਰਾ ਤੋਂ ਪਹਿਲਵਾਨਾਂ ਨੂੰ, ਜਲਦੀ ਅਖਾੜੇ ਪਾਸੇ ਵਿੱਚ ਪਹੁੰਚੋ। ਹਾਂਜੀ। ਬਈ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਵਿੰਦਰ ਸਿੰਘ ਜੀ ਇਟਲੀ, ਰੋੜੇਵਾਲ, ਸਨ ਆਫ ਹਾਕਮ ਸਿੰਘ ਜੀ, ਉਹਨਾਂ ਵੱਲੋਂ ਤੇ ਉਹ ਕਮਰ ਕਸੇ ਕਰਕੇ ਆਪੋ ਆਪਣੀ ਡਿਊਟੀ ਤੇ ਪਹੁੰਚ ਜਾਣਗੇ, ਆਪੋ ਆਪਣੇ ਵਿਭਾਗ ਸਾਂਭ ਲੈਣਗੇ ਤੇ ਆਪੋ ਆਪਣੇ ਵਿਭਾਗਾਂ ਦੇ ਵਿੱਚ ਆਪੋ ਆਪਣੇ ਕੰਮ ਸ਼ੁਰੂ ਕਰ ਦੇਣਗੇ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਭਾਈ ਸਾਹਿਬ ਭਾਈ ਹਰਭਜਨ ਸਿੰਘ ਜੀ, ਉਹ ਵੀ ਅਖਾੜੇ ਪਾਸੇ ਜ਼ਰੂਰ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਠੇਕੇਦਾਰ ਸਰਦਾਰ ਜਤਿੰਦਰ ਸਿੰਘ ਜੀ ਸੋਮਲ ਖੇੜੀ ਵਾਲੇ ਬੜੇ ਪੁਰਾਣੇ ਸੇਵਾਦਾਰ ਨੇ, ਲੱਖਾਂ ਰੁਪਈਆ ਬਾਬਾ ਜੀ ਦੀ ਕਾਰ ਸੇਵਾ ਦੇ ਵਿੱਚ ਇਹਨਾਂ ਵੱਲੋਂ ਵੱਡੇ ਯੋਗਦਾਨ ਪਾਏ ਜਾਂਦੇ ਨੇ। ਸਰਦਾਰ ਜਤਿੰਦਰ ਸਿੰਘ ਜੀ ਸੋਮਲ ਖੇੜੀ ਵਾਲੇ, ਉਹ ਵੀ ਮੰਚ ਤੇ ਸ਼ਮੂਲੀਅਤ ਨੇ, ਉਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਈ ਦੁਬਾਰਾ ਤੋਂ ਬੇਨਤੀ ਹੈ, ਜਿਹੜੇ ਛੋਟੀ ਜੋੜ ਦੇ ਪਹਿਲਵਾਨ ਹੱਲੇ ਵੀ ਬਾਹਰ ਹੈ, ਬੇਨਤੀ ਹੈ, ਥੋੜੇ ਸਮੇਂ ਵਿੱਚ ਹੀ ਕੁਸ਼ਤੀ ਦੰਗਲ ਸ਼ੁਰੂ ਕਰਵਾਇਆ ਜਾ ਰਿਹਾ ਹੈ। ਜਲਦੀ ਤੋਂ ਜਲਦੀ ਅਖਾੜੇ ਪਾਤਸ਼ਾਹ ਵਿੱਚ ਪੁੱਜੋ। ਪਹਿਲਵਾਨਾਂ ਨੂੰ ਬੇਨਤੀ ਹੈ, ਜਿਹੜੇ ਹਲੇ ਵੀ ਬਾਹਰ ਆ, ਆ ਕੇ ਅਖਾੜੇ ਪਾਤਸ਼ਾਹ ਵਿੱਚ ਬੈਠੋ, ਅਖਾੜੇ ਪਾਤਸ਼ਾਹ ਦੀ ਸਲਾਮੀ ਲਓ। ਉਧਰ ਮਾਲਵੇ ਦੀ ਜਿੰਦ ਜਾਨ, ਕੁਸ਼ਤੀ ਦੇ ਬਾਬਾ ਬੋਹੜ, ਪਹਿਲਵਾਨ ਅਮਰੀਕ ਸਿੰਘ ਜੀ ਅਖਾੜਾ ਰੌਣੀ, ਉਹ ਵੀ ਆਪਣੇ ਅਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਅਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਨਾਲ ਹੀ ਪ੍ਰੀਤਮ ਪਹਿਲਵਾਨ ਜੀ ਅਖਾੜਾ ਮੋਹਰਾਣਾ, ਬੱਗਾ ਪਹਿਲਵਾਨ ਜੀ, ਉਹ ਵੀ ਆਪਣੇ ਅਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਅਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ। ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਿੱਲੂ ਪਹਿਲਵਾਨ ਜੀ ਚਾਸਵਾ, ਸਾਡੇ ਇਲਾਕੇ ਦਾ ਮਾਣ, ਪੀੜ੍ਹੀ ਦਰ ਪੀੜ੍ਹੀ ਭਲਵਾਨੀ ਚੱਲਦੀ ਹੈ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਜ਼ਿੰਮੇਵਾਰੀ ਦੀ ਪੁਜਾਰੀ ਹੈ ਸਮੁੱਚੀ ਦੰਗਲ ਕਮੇਟੀ ਵੱਲੋਂ ਉਹਨਾਂ ਦੇ ਮੋਢਿਆਂ ਤੇ ਰੱਖੀ ਹੈ। ਬਿੱਲੂ ਪਹਿਲਵਾਨ ਜੀ ਚਾਸਵਾਲ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂ, ਉਹ ਲਿਖਿਆ ਜੀ। ਬਈ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਅਰਸ਼ਦੀਪ ਸਿੰਘ ਜੀ ਕੈਨੇਡਾ, ਸਨ ਆਫ ਨਿਰਮਲ ਸਿੰਘ ਜੀ ਪਿੰਡ ਲੌਟ, ਇਹਨਾਂ ਵੱਲੋਂ ਇਸ ਚੱਲਦੇ ਮਹਾਂ ਕੁਸ਼ਤੀ ਕੁੰਭ ਦੇ ਵਿੱਚ 51,000 ਰੁਪਏ ਦਾ ਵੱਡਾ ਯੋਗਦਾਨ ਪਾਇਆ ਸੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਮੰਗੀ ਸਿੱਧੂ ਜੀ, ਸਿੱਧੂਵਾਲ, ਮੰਗੀ ਸਿੱਧੂਵਾਲ।
ਹਾਂਜੀ, ਥੋੜੇ ਸਮੇਂ ਵਿੱਚ ਨਾ ਛਿੰਝ ਸਟਾਰਟ ਹੋਣੇ ਵਾਲੀ ਆ ਤੇ ਤੁਸੀਂ ਵੇਖ ਸਕਦੇ ਹੋ ਝੰਡੀ ਦੀ ਕੁਸ਼ਤੀ ਦੀ ਝੰਡੀ ਬੰਨ੍ਹੀ ਚੁੱਕੀ ਹੈ। ਕੁਸ਼ਤੀ ਦੀ ਝੰਡੀ ਬੰਨ੍ਹ ਚੁੱਕੀ ਹੈ ਇਸ ਜਗ੍ਹਾ ਤੇ।
ਵੱਡਾ ਯੋਗਦਾਨ ਪਾਇਆ ਸੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਰਬ ਸ਼ਰਮਾ ਜੀ ਬਾਰਨ ਵਾਲੇ, 5100 ਰੁਪਈਆ। ਸਾਡੇ ਇਸ਼ਾਨ ਸ਼ਰਮਾ ਜੀ, ਉਹਨਾਂ ਵੱਲੋਂ ਵੀ 5100 ਰੁਪਈਆ, ਬਾਰਨ ਤੋਂ, ਉਹਨਾਂ ਵੱਲੋਂ ਵੀ 5100 ਰੁਪਈਆ ਕੁਸ਼ਤੀ ਦੰਗਲ ਲਈ ਵੱਡਾ ਯੋਗਦਾਨ ਪਾਇਆ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸਰਦਾਰ ਜਗਤਾਰ ਸਿੰਘ ਜੀ ਤਾਰੀ 2100 ਰੁਪਈਆ, ਉਹਨਾਂ ਵੱਲੋਂ ਵੀ ਇਸ ਕੁਸ਼ਤੀ ਦੰਗਲ ਲਈ ਵੱਡਾ ਯੋਗਦਾਨ ਪਾਇਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਸ਼ੋਕ ਕੁਮਾਰ ਜੀ 1100 ਰੁਪਈਆ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨੰਬਰਦਾਰ ਸਾਹਿਬ ਜੀ, ਤੁਸੀਂ ਲਿਸਟ ਬਣਾ ਲਿਆ ਕਰੋ ਤੇ ਜਦੋਂ ਇਕੱਠੀ ਲਿਸਟ ਬਣ ਗਈ, ਫਿਰ ਸਾਡੇ ਕੋਲੇ ਆ ਕੇ। ਠੀਕ ਹੈ ਜੀ। ਲਓ ਜੀ, ਕੁਲਵੰਤ ਪਹਿਲਵਾਨ ਜੀ ਰੈਫਰ ਦੀ ਸੇਵਾ ਲਈ ਅਖਾੜੇ ਪਾਤਸ਼ਾਹ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਤੇ ਬ੍ਰਾਹਮਣ ਸ਼ੂਦਰ ਵੈਸ ਉਪਦੇਸ਼ ਚੌ ਵਰਨਾਂ ਨੂੰ ਸਾਂਝਾ, ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦੱਸੈ ਵਾਰਾ ਜੀਓ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਏਕ ਪਿਤਾ ਇਕ ਸਿੱਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਗੁਰੂ ਮਹਾਰਾਜ ਜੀ ਨੇ ਸਾਰੇ ਧਰਮਾਂ ਨੂੰ ਸਾਂਝਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਆਓ ਆਪਾਂ ਸਾਰੇ ਧਰਮਾਂ ਦੇ ਲੋਕ, ਸਾਰੇ ਫਿਰਕਿਆਂ ਦੇ ਲੋਕ ਇਕੱਤਰਤ ਹੋ ਕੇ, ਇਕੱਠੇ ਹੋ ਕੇ ਇਹ ਕੁਸ਼ਤੀ ਦੰਗਲ ਕਰਵਾਈਏ ਤੇ ਕੁਸ਼ਤੀ ਦੰਗਲ ਦਾ ਆਨੰਦ ਮਾਣੀਏ। ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦੇ ਹਾਂ, ਹੁੰਮ ਹੁਮਾ ਕੇ ਅਖਾੜੇ ਪਾਤਸ਼ਾਹ ਦੀ ਪੁਰਾਣੇ ਸੇਵਾਦਾਰ ਨੇ।
ਹਾਂ, ਸਾਡੇ ਸਤਿਕਾਰਯੋਗ ਸਰਦਾਰ ਹਰਭਜਨ ਸਿੰਘ ਜੀ, ਜਥੇਦਾਰ ਸਾਹਿਬ ਗਿਆਨੀ ਜੀ, ਉਹ ਵੀ ਮੰਚ ਤੇ ਸਮਰੂਪ ਨੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ, ਕੁਸ਼ਤੀਆਂ ਸਟਾਰਟ ਹੋਣ ਚੱਲੀਆਂ ਨੇ, ਤਿਆਰੀਆਂ ਹੋ ਰਹੀਆਂ ਨੇ ਜੀ ਪਹਿਲਵਾਨਾਂ ਦੀਆਂ।
ਤੇ ਹੁਣ ਮੈਂ ਬੇਨਤੀ ਕਰਦਾ ਜੋੜਾ ਮਿਲਾਉਣ ਵਾਲੀ ਟੀਮ ਨੂੰ ਪਹਿਲੀ ਪਰਚੀ ਬਣਾ ਕੇ ਸਾਡੇ ਕੋਲ ਭੇਜਣ ਦੀ ਕਿਰਪਾਲਤਾ ਕਰੋ ਜੀ। ਲਓ ਜੀ, ਸਾਡੇ ਦੰਗਲ ਕਮੇਟੀ ਦੀਆਂ ਹਦਾਇਤਾਂ ਸੁਣ ਲਓ ਜੀ।
ਸਾਡੇ
ਕੀਤੀ ਜਾਣੀ ਹੈ। ਹੋਰ ਲੱਚਰਤਾ ਦੀ ਗੱਲ ਕਰਨੀ ਸਖਤ ਮਨਾਹੀ ਹੈ। ਘਟੀਆ ਖਾਣਾ, ਘਟੀਆ ਬਾਣਾ, ਘਟੀਆ ਗਾਣਾ ਸਟੀਲ ਕੌਮ ਨੂੰ ਮੋਮ ਬਣਾਉਂਦੇ ਨੇ। ਇਹ ਸਾਡੀਆਂ ਜਿਹੜੀਆਂ ਹਦਾਇਤਾਂ ਨੇ, ਤੁਸੀਂ ਨੇ ਸਵੀਕਾਰ ਕਰਨੀਆਂ ਨੇ। ਪਹਿਲੀ ਕੁਸ਼ਤੀ ਪ੍ਰਿੰਸ ਮਾਹੋਰਾਣਾ, ਹਰਮਨ ਲੰਗ, ਛੇਤੀ ਪਹੁੰਚੋ ਭਲਵਾਨੋ। ਜਸ਼ਨ ਪਹਿਲਵਾਨ ਲੰਗ, ਰਾਜਵੀਰ ਪਹਿਲਵਾਨ ਜੀ ਭੁੰਦੜ, ਇਹ ਦੋਨੇ ਪਹਿਲਵਾਨ, ਦੋਨੇ ਜੋੜਾਂ ਦੇ ਪਹਿਲਵਾਨ ਅਖਾੜੇ ਪਾਤਸ਼ਾਹ ਵਿੱਚ ਪਹੁੰਚੋ।
ਬਾਈ ਆਓ, ਪਹਿਲੀ ਜੋੜ ਦੇ ਪਹਿਲਵਾਨਾਂ ਨੂੰ ਬੇਨਤੀ ਹੈ, ਪ੍ਰਿੰਸ ਪਹਿਲਵਾਨ ਮਾਹਰਾਣਾ, ਹਰਮਨ ਪਹਿਲਵਾਨ ਲੰਗ, ਆਓ ਪਹਿਲਵਾਨ ਨੂੰ ਬੇਨਤੀ ਹੈ ਜਲਦੀ ਨਾਲ ਅਖਾੜੇ ਪਾਸੇ ਵਿੱਚ ਪੁੱਜੋ ਤੇ ਨਾਲ ਹੀ ਪਹਿਲੀ ਕੁਸ਼ਤੀ ਦੇ ਪਹਿਲਵਾਨਾਂ ਨੂੰ ਆਸ਼ੀਰਵਾਦ ਦਿੱਤਾ ਜਾਣਾ, ਯਾਦਗਾਰੀ ਫੋਟੋ ਕਰਵਾਈ ਜਾਣੀ ਹੈ।
ਲਓ ਜੀ, ਸਰਦਾਰ ਹਰਜਿੰਦਰ ਸਿੰਘ ਜੀ ਬਾਦਲ ਮੋਹਾਲੀ ਵਾਲੇ, ਉਹ ਵੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਹੁਣ ਮੈਂ ਬੇਨਤੀ ਕਰਦਾ ਸਾਡੇ ਸਰਪੰਚ ਬਲਵਿੰਦਰ ਸਿੰਘ ਜੀ ਕੰਗ ਸਾਹਿਬ, ਆਓ ਆਪਾਂ ਸਮੁੱਚੀ ਦੰਗਲ ਕਮੇਟੀ ਨੂੰ ਅਖਾੜੇ ਪਾਤਸ਼ਾਹ ਵਿੱਚ ਲੈ ਕੇ ਪਹੁੰਚੀਏ ਤੇ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦਈਏ ਤੇ ਅਖਾੜੇ ਦਾ ਸ਼ੁਭ ਆਰੰਭ ਕਰੀਏ ਜੀ। ਮੈਂ ਬੇਨਤੀ ਕਰਦਾ ਬਿੱਲੂ ਪਹਿਲਵਾਨ ਜੀ, ਸਰਦਾਰ ਬਲਵਿੰਦਰ ਸਿੰਘ ਜੀ ਕੰਗ ਸਾਹਿਬ, ਤੇ ਮੈਂ ਬੇਨਤੀ ਕਰਦਾ ਬਾਬਾ ਭਗਤ ਸਿੰਘ ਜੀ, ਆਇਓ ਜੀ ਹੇਠਾਂ ਕੇਰਾਂ। ਹਾਂ ਲਾਟ ਸਾਹਿਬ ਜੀ, ਚੇਅਰਮੈਨ ਸਾਹਿਬ ਸਰਜੀਤ ਸਿੰਘ ਜੀ ਆਓ, ਸਾਰੀ ਸੰਗਤ ਨੂੰ ਬੇਨਤੀ ਹੈ। ਸਾਡੇ ਠੇਕੇਦਾਰ ਸਾਹਿਬ ਜੀ ਬਾਬਾ ਬਘੇਲ ਸਿੰਘ ਜੀ ਡੰਡਰਾਲੀ ਵਾਲੇ, ਤਾਰਾ ਸਿੰਘ ਜੀ ਲੰਬੜਦਾਰ ਸਾਹਿਬ,
ਕਰਨਾ ਕੁਛ।
ਸਰਦਾਰ
ਬੇਨਤੀ ਹੈ ਸਾਰੇ ਚਲੇ ਜਾਓ ਜੀ ਜਿੰਨੇ ਸਟੇਜ ਤੇ।
ਸਾਹਿਬ ਸਿੰਘ ਜੀ ਸਾਹਿਬ, ਸਾਰੇ ਵੀਰਾਂ ਨੂੰ ਬੇਨਤੀ ਆ। ਬਾਈ ਗੁਰਮੀਤ ਸਿੰਘ ਜੀ ਆ ਜਾਓ ਹੇਠਾਂ, ਬੋਲੀ ਜਾਣ, ਬੋਲੀ ਜਾਣ, ਆ ਜਾਓ, ਆ ਜਾਓ ਭਲਵਾਨ ਜੀ, ਬੇਪਰਵਾਹ ਹੋ। ਪ੍ਰਿੰਸ ਮਾਹੋਰਾਣਾ, ਹਰਮਨ ਲੰਗ, ਜਸ਼ਨ ਲੰਗ ਤੇ ਰਾਜਵੀਰ, ਇਹ ਸਾਰੇ ਵੀਰ ਖਾੜੇ। ApnaPunjab ਚੈਨਲ 794, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਠੀਕ ਹੈ, ਗੱਲ ਸ਼ੁਰੂ ਕਰਾਓ।
ਕਾਲਾ ਪੰਚ ਸਾਹਿਬ ਜੀ, ਤੁਸੀਂ ਵੀ ਚੱਲੋ। ਸਾਰੀ ਸੰਗਤ ਨੂੰ ਬੇਨਤੀ ਵੀ ਅਖਾੜੇ ਪਾਤਸ਼ਾਹ ਵੀ ਜਾ ਕੇ ਪਹਿਲੀ ਜੋੜ ਦੇ ਪਹਿਲਵਾਨਾਂ ਨੂੰ ਆਸ਼ੀਰਵਾਦ ਦਿਓ ਤੇ ਆਪਾਂ ਅਖਾੜੇ ਦਾ ਸ਼ੁਭ ਆਰੰਭ ਕਰੀਏ।
ਪ੍ਰਿੰਸ।
ਲੜਨਾ ਪਹਿਲਵਾਨ ਵੀ ਨਾਲ ਬਹੁਤ ਤਕੜਾ ਲੈ ਕੇ ਆਇਆ। ਹੋਰ ਪੁੱਤਰ, ਕੀ ਨਾਮ ਤੁਹਾਡਾ?
ਬਾਈ ਬੇਨਤੀ ਹੈ, ਬਿੰਦਰ ਮੰਨਵੀ ਵਾਲੇ ਆਪਣੀ ਬੱਸ ਦੇ ਕੋਲ ਪਹੁੰਚ ਜਾਣਾ। ਬਿੰਦਰ ਮੰਨਵੀ ਵਾਲੇ।
ਦੂਰੋਂ ਲੈ ਲਓ, ਦੂਰੋਂ। ਪਿੱਛੇ ਹੋ ਜਾਓ, ਸਾਰਿਆਂ ਦੀ ਲੈ ਲਿਓ, ਛੱਡਿਓ ਨਾ।
ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਵੀਰੇ, ਕਲੀਅਰ ਆ ਜਾਊਗੀ ਫੋਟੋ।